ਕਿੱਥੇ ਜੀ ਕਰਦਾ, ਪੁੱਤਾਂ ਵਾਂਗੂ ਪਾਲੀ ਵੀ ਆ, ਫੇਰ ਵੀ ਹੈ।
ਸਹੀ ਗੱਲ ਬਾਈ, ਪੁੱਤਾਂ ਵਾਂਗੂ ਪਾਲੀ ਹੁੰਦੀ ਆ ਤੇ ਵਾਹੁਣ ਨੂੰ ਜੀ
ਵਾਹੁਣ ਨੂੰ ਜੀ ਨਹੀਂ ਕਰਦਾ, ਦਿਲ ਰੋਂਦਾ ਭਰਾਵਾ, ਹੁਣ ਕੀ ਕਰਗੇ ਹੁਣ?
ਸਹੀ ਹੈ, ਸਹੀ ਹੈ, ਕੋਈ ਹੱਲ ਨਹੀਂ ਹੈ।
ਹੱਲ ਨਹੀਂ ਹੈਗਾ ਕੋਈ। ਸੀਗੇ ਚਾਰ, ਉਹ ਸਾਰੇ ਮੇਰੇ ਹੁਣ ਖਤਮ ਹੋ ਗਏ, ਇੱਥੇ ਲੱਗ ਜਾਣੇ ਆ।
ਚਲੋ ਕੋਈ ਨਹੀਂ, ਬਾਬਾ ਨਾਨਕ ਬਈ ਮਿਹਰ ਕਰੂਗਾ।
ਵਾਹਿਗੁਰੂ।
ਇੱਥੇ ਆ ਕੇ ਕਿਸਾਨ ਸਾਡਾ ਬਈ ਹਾਰ ਜਾਂਦਾ, ਇੱਥੇ ਆ ਕੇ ਕਿਸਾਨ ਸਾਡਾ ਖਤਮ ਹੋ ਜਾਂਦਾ। ਕਿਵੇਂ ਕਹਿਣ ਦਾ ਭਾਵ ਜਿਹੜੇ ਗੱਲਾਂ ਕਰਦੇ ਆ, ਉਹ ਆ ਜਿਹੜੀ ਵੀਡੀਓ ਆ ਸਕਿਪ ਨਾ ਕਰਿਓ ਸਾਰੇ ਜਾਣੇ, ਪਹਿਲਾਂ ਤਾਂ ਵੀਡੀਓ ਸ਼ੇਅਰ ਕਰ ਦਿਆ ਜੋ। ਇਹ ਆਪਣੇ ਪਿੰਡ ਭਲੂਰ ਦੀ ਆ ਬਈ, ਇੱਕ ਕਿਸਾਨ ਦੀ ਆ, ਵੀਰ ਦੀ, ਨੌਜਵਾਨ ਕਿਸਾਨ ਆ ਬਈ, ਜਿਹੜਾ ਕਿ ਇੱਥੇ 5 ਕਿੱਲੇ 1401 ਮੁੱਛਲ ਲਾਈ ਸੀ। ਆ ਤੁਸੀਂ ਦੇਖ ਲਓ, ਬਾਕੀ ਤੁਹਾਨੂੰ ਮੈਂ ਕੱਲਾ ਕੱਲਾ ਬੂਟਾ ਦਿਖਾਊਂਗਾ ਵੀ ਸਾਰਾ ਹੀ ਇਹ ਤਬਾਹ ਹੋ ਗਿਆ। ਤੇ ਇਧਰ ਕਿਸਾਨ ਸਾਡਾ ਬਈ ਵਾਹੀ ਜਾਂਦਾ ਟਰੈਕਟਰ ਦੇ ਨਾਲ। ਆਹ ਦੇਖ ਲਓ, ਕਿਸੇ ਦਾ ਜੀ ਕਰਦਾ ਮਹੀਨੇ ਡੇਢ ਮਹੀਨੇ ਦੀ ਇਹ ਮੁੱਛਲ ਬਾਸਮਤੀ ਆ 1401, ਜਿਹੜੀ ਕਿ ਸਾਰਾ ਝੰਡਾ ਰੋਗ ਆ, ਦੇਖੋ ਤੁਸੀਂ, ਸਾਰਾ ਹੀ ਝੰਡਾ ਰੋਗ ਨਿਕਲ ਗਿਆ ਆ, ਸਾਰੇ ਝੰਡੇ ਪੱਤੇ ਕੱਢ ਗਏ ਆ। ਆ ਤੁਸੀਂ ਦੇਖ ਲਓ ਵੀ ਝੰਡਾ ਰੋਗ ਆ ਗਿਆ ਆ। 5 ਕਿੱਲੇ ਸਾਰੀ ਬਾਸਮਤੀ ਮੁੱਛਲ ਜਿਹੜੀ ਕਿ ਤਬਾਹ ਹੋ ਗਈ ਆ। ਇਹ ਆਪਣੇ ਪਿੰਡ ਭਲੂਰ ਦਾ ਰਕਬਾ ਵੇ। ਤੇ ਆ ਨੌਜਵਾਨ ਕਿਸਾਨ ਆ ਬਾਈ, ਜਿਹੜੇ ਕਿ ਕਿਸਾਨਾਂ ਨੂੰ ਗਾਲਾਂ ਕੱਢਦੇ ਆ, ਮੰਦਾ ਚੰਗਾ ਬੋਲਦੇ ਆ, ਉਹ ਦੇਖ ਲੈਣ ਵੀ ਇਸ ਜਗ੍ਹਾ ਤੇ ਆ ਕੇ ਜੱਟ ਹਾਰ ਜਾਂਦਾ। ਡੇਢ ਮਹੀਨਾ ਹੋ ਗਿਆ, ਖਾਦ ਵੀ ਪਾਈ ਆ, ਕਿੰਨਾ ਕੁਛ ਪਾਇਆ, 4500 4000 ਰੁਪਇਆ ਲਵਾਈ ਵੀ ਦਿੱਤੀ ਆ, ਤੇ ਅੱਜ ਦੁਬਾਰਾ ਫੇਰ ਕੱਦੂ ਮਾਰ ਰਿਹਾ ਕਿਸਾਨ। ਤੇ ਕਿਸਾਨ ਨਾਲ ਤੁਹਾਡੀ ਗੱਲ ਵੀ ਕਰਾਵਾਂਗੇ। ਤੇ ਵੀਡੀਓ ਨੂੰ ਪਹਿਲਾਂ ਤਾਂ ਸ਼ੇਅਰ ਜ਼ਰੂਰ ਕਰ ਦਿਓ, ਸਪੋਰਟ ਜ਼ਰੂਰ ਕਰਿਓ। ਸਾਡਾ ਵੀਡੀਓ ਬਣਾਉਣ ਦਾ ਇਹ ਮਕਸਦ ਆ, ਸਾਡਾ ਕੋਈ ਕਿਸੇ ਤੋਂ ਇਹ ਨਹੀਂ ਵੀ ਸਾਨੂੰ ਕੋਈ ਮਦਦ ਕਰੋ। ਸਾਡਾ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਆ ਕਿ ਜਿਹੜੇ ਵੀ ਕਿਸਾਨ ਨੂੰ ਕਈ ਗੱਲਾਂ ਸੁਣਨ ਨੂੰ ਮਿਲਦੀਆਂ, ਪਾਣੀ ਖਤਮ ਕਰੀ ਜਾਂਦਾ, ਇਹ ਕਰੀ ਜਾਂਦਾ, ਉਹ ਕਰੀ ਜਾਂਦਾ, ਪਹਿਲਾਂ ਉਹਦੇ ਬਾਰੇ ਵੇਖੋ ਵੀ ਉਹ ਕਿਵੇਂ ਤਬਾਹ ਹੋਈ ਜਾਂਦਾ। ਕਿਸਾਨ ਵੀਰ ਨਾਲ ਵੀ ਤੁਹਾਡੀ ਗੱਲ ਕਰਾਉਂਦੇ ਆ। ਆਹ ਦੇਖੋ, ਇਧਰ ਵਾਹੀ ਜਾਂਦਾ ਵੀ ਝੋਨਾ ਬਾਸਮਤੀ, ਕਰਾਉਂਦੇ ਆ ਗੱਲ ਵੀਰ ਨਾਲ। ਬੰਦ ਕਰਿਓ ਬਈ ਟਰੈਕਟਰ। ਹਾਂਜੀ ਵੀਰ ਜੀ, ਇਹ ਕਿਉਂ ਇਹ ਮੁੱਛਲ ਜਾਂਦੇ ਆ? ਕੀ ਚੱਕਰ ਬਣਿਆ, ਕੀ ਕਾਰਨ ਆ ਵੀ ਜਿਹੜਾ ਤੁਸੀਂ ਇਹ ਸਾਰਾ ਵਾਹਣੀ ਅੱਜ ਆ ਜਿਹੜਾ 5-6 ਕਿੱਲੇ ਆ ਇਹ ਵਾਹੀ ਜਾਂਦੇ, ਕੀ ਪ੍ਰੋਬਲਮ ਆ ਗਈ ਵੀ?
ਬਈ ਇਹ ਸਾਰਾ ਨਾ ਇੱਕ ਝੰਡਾ ਰੋਗ ਕੱਢ ਗਈ ਇਹ ਸਾਰੀ।
ਠੀਕ ਆ।
ਬਹੁਤ ਜ਼ਿਆਦਾ ਕੱਢ ਗਈ ਇਹ, ਯਾਨੀ ਕਿ 50% ਵਾਂਗੂ ਹੀ ਕੱਢ ਗਈ।
ਠੀਕ ਆ।
ਤੇ ਇਹਦਾ ਕੋਈ ਹੱਲ ਨਹੀਂ ਹੁੰਦਾ ਸੀਗਾ ਤੇ ਇਸੇ ਕਰਕੇ ਹੁਣ ਸਾਨੂੰ ਇਹ ਵਾਹੁਣੀ ਪਈ ਇਹ।
ਇਹਦਾ ਕੋਈ ਹੱਲ ਨਹੀਂ ਸੀ? ਤੇ ਪਹਿਲਾਂ ਕਿੰਨੀ ਲਵਾਈ ਲੱਗੀ ਹੋਣੀ ਆ, ਕਿੰਨਾ ਖਰਚਾ ਹੋ ਗਿਆ ਇਹਦੇ ਤੇ?
ਲਵਾਈ ਪਹਿਲੋਂ ਯਾਰ, ਹੁਣ ਪਹਿਲੋਂ ਤਾਂ ਦੇਖਿਆ ਜਾਵੇ ਵਾਹਾਈ ਤੇ ਕਿੰਨਾ ਤੇਲ ਮੱਚ ਜਾਂਦਾ। ਪੰਜ ਛੇ ਵਾਰੀ ਵਾਹਿਆ ਕੀਤਾ, ਫਿਰ ਕੱਦੂ ਕੀਤਾ।
ਠੀਕ ਆ।
ਫਿਰ 4-4 ਹਜ਼ਾਰ ਲਵਾਈ ਦਿੱਤੀ ਆ।
ਸਹੀ ਹੈ।
ਹੁਣ ਦੁਬਾਰਾ ਫੇਰ ਆਹ ਹੁਣ ਕਰੀ ਜਾਂਦੇ, ਹੁਣ ਫੇਰ ਤੇਲ ਦੁਬਾਰਾ ਮੱਚਣਾ, ਕੱਦੂ, 4-4 ਹਜ਼ਾਰ ਫੇਰ ਲਵਾਈ ਦੇਣੀ ਪੈਣੀ ਹੈ।
ਹੁਣ ਆ ਜਿਵੇਂ ਆਹ ਵਾਹ ਕੇ ਤੇ ਹੁਣ ਇਹਦੇ ਚ ਕੀ ਲਾਓਗੇ, ਕਿਹੜੀ ਵੈਰਾਈਟੀ ਲਾਓਗੇ?
ਡਬਲ ਖਰਚਾ ਪੈ ਗਿਆ। ਇਹ ਚ ਹੁਣ 26 ਲਾਵਾਂਗੇ, ਲੇਟ ਵੈਰਾਈਟੀ ਉਹੀ ਆ ਹਾਂ।
126 ਲਾਓਗੇ? ਤੇ ਹੁਣ ਪਨੀਰੀ ਵਗੈਰਾ ਦਾ ਕੋਈ ਹੱਲ ਹੋ ਗਿਆ?
ਪਨੀਰੀ ਦਾ ਯਾਰ ਹਜੇ ਅੱਧੇ ਕੁ ਵਾਹਣ ਦਾ ਤਾਂ ਹੱਲ ਹੋ ਗਿਆ, ਅੱਧੇ ਕੁ ਦਾ ਰਹਿੰਦਾ ਹਜੇ।
ਠੀਕ ਆ।
ਤੇ ਯਾਨੀ ਕਿ ਢਾਈਆਂ ਕੁ ਕਿੱਲਿਆਂ ਦਾ ਹੱਲ ਹੋ ਗਿਆ ਹਜੇ।
ਤੇ ਜਿਹੜੇ ਕਹਿੰਦੇ ਆ ਵੀ ਕਿਸਾਨ ਐ ਆ, ਕਿਸਾਨ ਐਸ਼ਾਂ ਕਰਦੇ ਆ, ਕਿਸਾਨ ਸਿਰ ਕੋਈ ਕਰਜ਼ਾ ਨਹੀਂ, ਕਿਸਾਨ ਪਾਣੀ ਮਕੋਈ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਆ? ਆਪਾਂ ਵੀਡੀਓ ਉਹਨਾਂ ਵਾਸਤੇ ਹੀ ਆ ਵੀ ਆਹ ਕਿਸਾਨ ਵੇਖ ਲਓ ਬਈ, 5 ਕਿੱਲੇ ਆਪਣੀ ਕਿੰਨੀ ਜ਼ਮੀਨ ਆ ਇਹ ਪਹਿਲਾਂ?
ਇਹ 5 ਕਿੱਲੇ ਇੱਥੇ।
ਤੇ ਇਹ ਆਪਣੀ ਆਪਦੀ ਜ਼ਮੀਨ ਆ?
ਨਹੀਂ ਬਈ, ਇਹ ਠੇਕੇ ਤੇ ਆ ਸਾਰਾ ਵਾਹਣ ਇਹ 5 ਕਿੱਲੇ।
ਲਓ ਜੀ, ਉੱਤੋਂ ਦੀ ਇਹ ਵਾਹਣ ਵੀ ਠੇਕੇ ਤੇ ਆ।
ਪਰਸੈਂਟ ਵਾਂਗੂ ਹੀ ਕੱਢ ਗਈ, ਇਹਦਾ ਹੱਲ ਹੀ ਹੈ ਨਹੀਂ।
ਹੱਲ ਕੋਈ ਨਹੀਂ ਸੀ, ਇਹਨੇ ਜ਼ਿਆਦਾ ਵਧਣਾ ਹੀ ਸੀਗਾ।
ਹਾਂ, ਲੱਗਣ ਸਾਰ ਹੀ ਕੱਢ ਗਈ ਇਹ।
ਤੇ ਹੁਣ 126 ਦਾ ਤਾਂ ਚਲੋ ਟਾਈਮ ਹੈਗਾ ਹਨਾ?
ਹਾਂ, 26 ਦਾ ਟਾਈਮ
ਪਰ ਜਿਵੇਂ ਖਰਚਾ ਇੰਨਾ ਹੋਈ ਜਾਂਦਾ ਫਿਰ ਕਿੰਨੀ ਯੂਰੀਆ ਇਹਦੇ ਤੇ ਪਾਤੀ ਸੀ ਹੁਣ ਤੱਕ?
ਯੂਰੀਆ ਇਹਦੇ ਤੇ ਕੇਰਾਂ ਪਾਈ ਆ, ਇੱਕ ਵਾਰਾਂ ਯੂਰੀਆ।
ਅੱਛਾ।
ਤੇ ਦਵਾਈ ਪਾਈ ਆ ਵਿੱਚ ਇਹਦੇ।
ਠੀਕ ਆ।
ਜੋ ਇਹਦਾ ਫੰਗੀਸਾਈਡ ਸੀਗਾ ਦੂਜਾ ਸੀਗਾ।
ਉਹ ਵੀ ਪਾਇਆ 1263?
ਹਾਂ, 1263 ਸਾਰਾ ਯਾਨੀ ਕਿ ਪਾਇਆ ਇਹਦੇ ਵਿੱਚ।
ਠੀਕ ਆ। ਤੇ ਕੋਈ ਇੱਥੇ ਬੁਲਾਏ ਸੀ ਕੋਈ ਡਾਕਟਰ? ਕੋਈ ਨਹੀਂ ਬੁਲਾਇਆ ਫਿਰ?
ਨਹੀਂ, ਆਏ ਸੀਗੇ ਇੱਥੇ ਪਿੰਡ ਦੇ ਬੰਦੇ ਆਏ ਸੀਗੇ ਜਿਹੜੇ ਹੈਗੇ ਵੱਡੀ ਵਾਹੀ ਵਾਲੇ ਬੰਦੇ।
ਕੀ ਕਹਿੰਦੇ? ਹਾਂ ਹਾਂ ਹਾਂ।
ਉਹ ਦੇਖ ਕੇ ਗਏ, ਆਂਹਦੇ ਵੀ ਨਹੀਂ, ਕਾਮਯਾਬ ਨਹੀਂ ਵਾਹੁਣ ਚ ਹੀ ਫਾਇਦਾ, ਇਹਨੇ ਇਦੂੰ ਵਧਣਾ ਹੀ ਆ, ਘਟਣਾ ਨਹੀਂ ਗਾ ਇਹਨੇ।
ਵੀ ਵਾਹੁਣ ਚ ਹੀ ਫਾਇਦਾ। ਵਧਣਾ ਹੀ ਆ, ਯਾਨੀ ਕਿ ਕੋਈ ਹੱਲ ਨਹੀਂ ਸੀ ਹੈਗਾ।
ਨਹੀਂ, ਇਹਦਾ ਕੋਈ ਹੱਲ ਹੈ ਨਹੀਂ ਸੀਗਾ।
ਤੇ ਹੁਣ ਦੁਬਾਰਾ ਇੰਨਾ ਖਰਚਾ ਬਹੁਤ ਔਖਾ ਹੋ ਜਾਂਦਾ ਫਿਰ।
ਖਰਚਾ ਹੁਣ ਡਬਲ ਖਰਚਾ ਹੀ ਪੈ ਗਿਆ, ਕਿੱਥੇ 40-45 ਹਜ਼ਾਰ ਪਹਿਲੋਂ ਹੁਣ ਖਰਚਾ ਆਇਆ, ਹੁਣ ਫੇਰ 40-45 ਹਜ਼ਾਰ ਫੇਰ ਦੁਬਾਰਾ ਖਰਚਾ ਆ ਜਾਣਾ।
4000-4500 ਤਾਂ ਲਵਾਈ ਆ ਕਿੱਲੇ ਦੀ।
ਹਾਂ, 4000।
ਜਿਹੜੀ ਖਾਦ ਸਪਰੇਅ ਪੈ ਗਈ ਉਹ ਵੱਖਰੀ।
ਉਹ ਵੱਖਰੀ।
ਜਿਹੜਾ ਹੁਣ ਤੇਲ ਮੱਚਣਾ ਆ, ਰੋਟਾਵੇਟਰ ਨਾਲ ਦੁਬਾਰਾ ਕੱਦੂ ਕਰਨਾ, ਦੁਬਾਰਾ ਪਾਣੀ ਲਾਉਣਾ, ਸਾਰਾ ਕੁਝ ਕਰਨਾ। ਆ ਇੰਨੀ ਸੋਹਣੀ ਫਸਲ ਵਾਹੁਣ ਨੂੰ ਜੀ ਕਰਦਾ?
ਮਹੀਨਾ ਹੋ ਗਿਆ ਯਾਰ ਲੱਗੀ ਨੂੰ, ਵਾਹੁਣ ਨੂੰ ਕਿੱਥੇ ਜੀ ਕਰਦਾ, ਪੁੱਤਾਂ ਵਾਂਗੂ ਪਾਲੀ ਵੀ ਆ ਫੇਰ ਵੀ ਹੈ।
ਸਹੀ ਗੱਲ ਬਾਈ, ਪੁੱਤਾਂ ਵਾਂਗੂ ਪਾਲੀ ਹੁੰਦੀ ਆ ਤੇ ਵਾਹੁਣ ਨੂੰ ਜੀ ਨਹੀਂ
ਵਾਹੁਣ ਨੂੰ ਜੀ ਨਹੀਂ ਕਰਦਾ, ਦਿਲ ਰੋਂਦਾ ਭਰਾਵਾ, ਹੁਣ ਕੀ ਕਰਗੇ ਹੁਣ?
ਸਹੀ ਹੈ, ਸਹੀ ਹੈ, ਕੋਈ ਹੱਲ ਨਹੀਂ ਹੈ।
ਹੱਲ ਨਹੀਂ ਹੈਗਾ ਕੋਈ ਹੋਰ, ਕੋਈ ਹੱਲ ਨਹੀਂ ਗਾ। ਇੰਨਾ ਠੇਕਾ ਭਰਿਆ, ਉੱਤੋਂ ਕੀਤਾ, ਛੱਡ ਨਹੀਂ ਸਕਦੇ
ਇੰਨਾ ਖਰਚਾ ਹੋ ਗਿਆ ਪੁੱਤਾਂ ਵਾਂਗੂ ਪਾਲੀ 2 ਮਹੀਨੇ, 1.5 ਮਹੀਨੇ ਫਸਲ ਤੇ ਉਹ ਅੱਜ ਵਾਹੁਣੀ ਪੈ ਗਈ। ਤੇ ਬੜਾ ਬਈ ਦਿਲ ਤਕੜਾ ਹੀ ਆ ਵੀਰ ਦਾ, ਨੌਜਵਾਨ ਕਿਸਾਨ ਆ ਬਈ, ਆਪਣੇ ਪਿੰਡ ਦਾ ਹੀ ਆ। ਤੇ ਬਈ ਅੱਜ ਵਾਹੁਣ ਲਈ ਮਜਬੂਰ ਹੋ ਗਿਆ, ਕਿਉਂਕਿ ਨਾ ਤਾਂ ਸਰਕਾਰਾਂ ਹੀ ਬਾਂਹ ਫੜਦੀਆਂ, ਨਾ ਕੋਈ ਹੋਰ ਫੜਦਾ, ਕਿਉਂਕਿ ਕਿਸੇ ਕੋਲੇ ਇੰਨਾ ਹੈ ਨਹੀਂ ਜਿਹੜਾ ਕਿ ਕਿਸੇ ਨੂੰ ਕੋਈ ਦੇ ਸਕੇ। ਤੇ ਬਾਕੀ ਸਰਕਾਰਾਂ ਨੂੰ ਵੀ ਕੁਛ ਚਾਹੀਦਾ ਵੀ ਜੇ ਕਿਸੇ ਨੂੰ ਐ ਪ੍ਰੋਬਲਮ ਆਉਂਦੀ ਆ, ਉਹਦਾ ਹੱਲ ਹੋਣਾ ਚਾਹੀਦਾ ਜਾਂ ਕੋਈ ਖਰਚਾ ਪਾਣੀ ਮਿਲਣਾ ਚਾਹੀਦਾ। ਤੇ ਬਾਕੀ ਜਿਹੜਾ ਕਿਸਾਨ ਆ, ਉਹ ਤਾਂ ਫਸਿਆ ਹੁੰਦਾ, ਉਹਨੂੰ ਤਾਂ ਕਰਨਾ ਹੀ ਪੈਣਾ, ਕਿਉਂਕਿ ਹੁਣ ਠੇਕੇ ਤੇ ਵਾਹਣ ਲਿਆ ਤੇ ਹੁਣ ਲਾਉਣ ਬਿਨਾਂ ਤਾਂ ਕੋਈ ਹੱਲ ਨਹੀਂ ਹੈਗਾ ਨਾ।
ਨਹੀਂ, ਕੋਈ ਹੱਲ ਨਹੀਂ ਗਾ ਹੁਣ ਇਹਦਾ, ਜੋ ਠੇਕਾ ਭਰਿਆ ਖਾਲੀ ਵੀ ਨਹੀਂ ਰੱਖ ਸਕਦੇ ਗੇ ਇਹਦਾ।
ਸਹੀ ਹੈ, ਸਹੀ ਹੈ।
ਹੁਣ ਕੀ ਕਰਗੇ, ਲੋਕੀ ਕਹਿੰਦੇ ਕਿਸਾਨ ਕਿਸਾਨ ਸੌਖੇ, ਕਿਸਾਨ ਕਿਹੜੀ ਗੱਲੋਂ ਸੌਖੇ?
ਸਹੀ ਹੈ, ਸਹੀ।
ਜਦੋਂ ਆਹ ਮਾਰਾਂ ਮਰ ਜਾਂਦੀਆਂ, ਉਦੋਂ ਕਿਸਾਨ ਤੋਂ ਉੱਠਣਾ ਔਖਾ ਹੋ ਜਾਂਦਾ।
ਨਾ, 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 ਬਹੁਤ ਔਖਾ। ਇੱਕ ਵਾਰੀ ਫਸਲ ਬੀਜਣੀ ਤੇ ਲਾਉਣੀ ਬਹੁਤ ਔਖੀ
ਆ ਹੁਣ ਮੇਰਾ ਇਹ ਸਮਝ ਲੈ ਵੀ ਜਿਹੜਾ ਮੈਨੂੰ ਬਚਣੇ ਸੀਗੇ ਚਾਰ, ਉਹ ਸਾਰੇ ਮੇਰੇ ਹੁਣ ਖਤਮ ਹੋ ਗਏ, ਇੱਥੇ ਲੱਗ ਜਾਣੇ ਆ।
ਚਲੋ ਕੋਈ ਨਹੀਂ, ਬਾਬਾ ਨਾਨਕ ਬਈ ਮਿਹਰ ਬਾਕੀ ਬਾਬੇ ਨਾਨਕ ਦਾ ਨਾਂ ਲੈ ਕੇ ਪਹਿਲਾਂ ਲਾਇਆ ਸੀ ਤੇ ਬਾਈ
ਵਾਹਿਗੁਰੂ ਮਿਹਰ ਕਰੂਗਾ। ਬਾਬੇ ਦਾ ਨਾਂ ਲੈ ਕੇ ਹੁਣ ਫੇਰ ਦੁਬਾਰਾ ਉਸੇ ਦੀ ਕਿਰਪਾ ਨਾਲ।
ਤੇ ਜੇ ਕਿਸੇ ਕੋਲੇ ਬਈ ਪਨੀਰੀ ਹੈਗੀ ਆ ਤਾਂ ਵੀਰ ਨਾਲ ਕਨੈਕਟ ਜ਼ਰੂਰ ਕਰ ਲਿਆ ਜੋ, ਉੱਤੇ ਨੰਬਰ ਸਕਰੀਨ ਤੇ ਬਾਈ ਦਾ ਚੱਲੀ ਜਾਂਦਾ, ਤੇ ਜ਼ਰੂਰ ਕਨੈਕਟ ਕਰ ਲਿਆ। ਜੇ ਕਿਸੇ ਕੋਲੇ 126 ਦੀ ਪਨੀਰੀ ਹੋਈ ਤਾਂ ਬਾਈ ਨਾਲ ਜ਼ਰੂਰ ਕਨੈਕਟ ਕਰਿਆ ਜੋ। ਆਹ ਹਾਲਾਤ ਆ ਬਈ ਜਿਹੜੇ ਤੁਹਾਨੂੰ ਦਿਖਾਤੇ ਆ ਮੈਂ। ਤੇ ਇੱਥੇ ਆ ਕੇ ਬਈ ਜੱਟ ਫੇਲ ਹੋ ਜਾਂਦਾ ਤੇ ਬਾਈ ਹੁਣ ਵਾਹੁੰਦਾ, ਤਾਂ ਰੋਟਾਵੇਟਰ ਪਾਇਆ। ਤੇ ਆਹ ਦੇਖ ਲਓ ਕਿਸਾਨਾਂ ਦਾ ਹਾਲ, ਜਿਹੜੇ ਕਹਿ ਦਿੰਦੇ ਆ ਘਰੇ ਕਮਰਿਆਂ 'ਚ ਬੈਠੇ ਕਹਿ ਦਿੰਦੇ ਆ ਕਿਸਾਨ ਇਹ ਆ ਤੇ ਕਿਸਾਨ ਯੋ ਆ। ਆਹ ਹਾਲਾਤ ਆ ਬਈ ਕਿਸਾਨਾਂ ਦੇ। ਆਹ ਦੇਖੋ, ਪੁੱਤਾਂ ਵਾਂਗੂ ਬੀਜੀ ਫਸਲ ਅੱਜ ਵਾਹੁਣ ਲਈ ਮਜਬੂਰ ਆ ਬਈ ਸਾਡੇ ਪਿੰਡ ਭਲੂਰ ਦਾ ਕਿਸਾਨ।
ਬੀ ਬਈ ਲੁਧਿਆਣਾ ਯੂਨੀਵਰਸਿਟੀ ਦੇ ਸਾਹਮਣੇ ਬਰਾੜ ਸੀਡਜ਼ ਵਾਲੇ ਜਿਹੜੇ।
ਅੱਛਾ, ਬਰਾੜ ਸੀਡ ਵਾਲਿਆਂ ਤੋਂ ਲੈ ਕੇ ਆਂਦਾ ਤੁਸੀਂ?
ਯੂਨੀਵਰਸਿਟੀ ਸਾਹਮਣੇ ਲੁਧਿਆਣੇ, ਉੱਥੋਂ।
ਉਹਨਾਂ ਨੇ ਤੁਹਾਨੂੰ ਬਿੱਲ ਦਿੱਤਾ ਸੀ ਪੱਕਾ ਕੋਈ?
ਬਿੱਲ ਉਹਨਾਂ ਨੇ ਦਿੱਤਾ ਸੀਗਾ।
ਅੱਛਾ, ਬਿੱਲ ਦਿੱਤਾ ਸੀ।
ਬਿੱਲ ਦਿੱਤਾ ਸੀਗਾ, ਬਿੱਲ ਵੀ ਹੈਗਾ ਸਾਡੇ ਕੋਲ।
ਠੀਕ ਆ।
ਇਹ ਲਾਈ ਸੀਗੀ ਪਹਿਲੋਂ ਵਧੀਆ ਹੋਈ ਆ, ਬਾਅਦ ਵਿੱਚ ਮਗਰੋਂ ਆ ਸਾਰੀ ਆ ਝੰਡਾ ਰੋਗ ਕੱਢ ਗਈ ਆ।
ਹਾਂ, ਆਹ ਸਾਰੇ ਬੂਟੇ ਕੱਢ ਗਏ।
ਬੂਟੇ ਜਿਹੜਾ ਮਰਜ਼ੀ ਦੇਖ ਲਓ, ਆ ਦੇ ਇੱਧਰ ਨੂੰ ਦੇਖ ਲਓ, ਆ ਸਾਰੇ ਹੀ।
ਆ ਸਾਰੀ ਵੀ ਇਹ ਨਹੀਂ ਵੀ ਇੱਕ ਪਾਸੇ ਆ, ਕੋਈ ਇੱਕ ਕਿਆਰਾ ਹੋਵੇ ਜਾਂ ਕੋਈ ਦੌਗੀ ਹੋਵੇ। ਆਹ ਵੇਖ ਲਓ ਬਾਈ, ਸਾਰੇ ਕਿਸਾਨ ਆ ਵਿਖਾਈ ਜਾਂਦਾ ਤੁਹਾਨੂੰ ਬੂਟੇ ਆ ਸਾਰੇ, ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਤੇ ਇਹਨਾਂ ਨੇ ਬਈ ਲੁਧਿਆਣਿਓਂ ਬੀਜ ਸਪੈਸ਼ਲ ਜਾ ਕੇ ਲੈ ਕੇ ਆਂਦਾ ਸੀ ਬਰਾੜ ਸੀਡ ਵਾਲਿਆਂ ਚੋਂ, ਪੱਕੇ ਬਿੱਲ ਤੇ ਬਈ ਲੈ ਕੇ ਆਂਦਾ ਸੀ 1401 ਮੁੱਛਲ ਬੀ। ਤੇ ਆਹ ਤੁਹਾਡੇ ਸਾਹਮਣੇ ਆ ਬਈ, ਆ ਸਾਰੀ A to Z ਪੰਜੇ ਦੇ ਪੰਜੇ ਕਿੱਲੇ ਬਈ ਸਾਰੇ ਝੰਡਾ ਰੋਗ, ਪੱਤਾ ਸਾਰਾ ਨਿਕਲ ਗਿਆ, ਝੰਡਾ ਰੋਗ ਆ ਗਿਆ।
ਇਹ ਦੂਜਾ ਐਵੇਂ ਉੱਥੋਂ ਲਿਆਉਣ ਦਾ ਫਾਇਦਾ ਕੋਈ ਨਹੀਂ, ਆਪਦਾ ਬੀਜ ਦੇਖਿਆ ਕਰੋ ਘਰੇ, ਜੇ ਕੋਈ ਵਧੀਆ ਬੀਜ ਹੈਗਾ ਉਹ ਬੀਜ ਲਾਇਆ ਕਰੋ। ਉਹਨਾਂ ਦੀ ਮਸ਼ਹੂਰੀ ਆ ਕੱਲੀ।
ਕੱਲੀ ਮਸ਼ਹੂਰੀ ਆ ਬਾਈ।
ਮਸ਼ਹੂਰੀ ਆ ਉਹਨਾਂ ਦੀ। ਆ ਬੀਜ ਲਿਆਂਦਾ ਉੱਥੋਂ ਜਾ ਕੇ ਸਪੈਸ਼ਲ, ਅਸੀਂ ਘਰੇ ਬੀਜ ਸੀਗਾ, ਅਸੀਂ ਬੀਜਿਆ ਨਹੀਂ, ਅਸੀਂ ਕਿਹਾ ਚੱਲ ਉੱਥੋਂ ਲਿਆਉਣੇ ਆ।
ਹਾਂ ਵੀ ਆਪਾਂ ਆਪਦਾ ਬੀਜ ਬੀਜਦੇ ਨਹੀਂ, ਆਪਦੇ ਬੀਜ ਦੀ ਤਸੱਲੀ ਹੁੰਦੀ ਆ। ਹੁਣ ਆਹ ਵੇਖ ਲਓ ਵੀ ਇੱਕ ਬੀਜ ਦੀ ਗਲਤੀ ਦੇ ਕਾਰਨ ਤੇ ਅੱਜ ਆਹ ਕਿਸਾਨ ਨੂੰ ਬਈ ਪੰਜੇ ਕਿੱਲੇ ਵਾਹੁਣੇ ਪੈ ਗਏ ਆ।
ਤਸੱਲੀ ਵਾਲਾ ਬੀਜਿਆ ਕਰੋ ਜੇ।
ਆਹ ਸਾਰੇ ਝੰਡਾ ਰੋਗ ਹੋ ਗਿਆ ਬਾਈ। ਆਹ ਦੇਖ ਲਓ ਤੁਸੀਂ, ਪੰਜੇ ਪੰਜੇ ਕਿੱਲੇ ਸਾਰੇ ਝੰਡੇ ਰੋਗ, ਇੱਕ ਵੀ ਦੌਗੀ ਨਹੀਂ ਜਿਹੜਾ ਮੈਂ ਤੁਹਾਨੂੰ ਸਾਰੇ ਵੀ ਇੱਕ ਦੌਗੀ ਤੇ ਖੜੇ ਹੋਣਗੇ ਵੀ ਤੁਸੀਂ ਕਹੋਗੇ ਵੀ ਇੱਕ ਦੌਗੀ ਤੇ ਖੜ ਕੇ ਵੀਡੀਓ ਬਣਾਤੀ ਆ। ਆਹ ਤੁਰਿਆ ਜਾਂਦਾ ਮੈਂ, ਆਹ ਸਾਰੇ ਦੇਖ ਲਓ, ਆਹ ਸਾਰੇ ਝੰਡੇ ਪੱਤੇ ਹੀ ਆ, ਆਹ ਸਾਰਾ ਝੰਡਾ ਰੋਗ ਆ। ਆਹ ਦੇਖ ਲਓ, ਕੋਈ ਬੂਟਾ ਹੈ 60 ਤੋਂ 70% ਆਹ ਸਾਰੇ ਬਈ ਝੰਡਾ ਰੋਗ ਹੀ ਆ ਸਾਰੇ। ਨਾਲੇ ਇਹ ਨਹੀਂ ਵੀ ਅਸੀਂ ਕਿਸੇ ਬਿਨਾਂ ਪੁੱਛੇ ਤੋਂ, ਇੱਥੇ ਪਿੰਡ ਵਾਸੀ ਆਏ ਸੀ ਪਹਿਲਾਂ ਤੇ ਉਹ ਸਾਰੇ ਵੇਖ ਕੇ ਗਏ ਆ ਤੇ ਉਹ ਕਹਿੰਦੇ ਵੀ ਵਾਹੁਣ 'ਚ ਫਾਇਦਾ। ਬਾਕੀ ਤੁਸੀਂ ਵੇਖ ਲਓ ਬਈ, ਆ ਕਮੈਂਟ ਜ਼ਰੂਰ ਕਰਿਆ ਜੋ। ਆ ਬਰਾੜ ਸੀਡ ਵਾਲਿਆਂ ਤੋਂ ਲੈ ਕੇ ਆਂਦਾ ਸੀ ਬੀਜ ਤੇ ਬਾਈ ਆਪਦੇ ਬੀਜ ਰੱਖੋਗੇ ਚੰਗੇ ਰਹੋਗੇ। ਤੇ ਆਹ ਵੇਖ ਲਓ ਹਾਲਾਤ ਕਿਸਾਨ ਦੇ। ਪਹਿਲਾਂ ਹੀ ਕਿਸਾਨ ਤਾਂ ਗਰੀਬ ਆ, ਪਹਿਲਾਂ ਹੀ ਮਾਰੇ ਪਏ ਆ, ਕਰਜ਼ੇ ਦੇ ਥੱਲੇ, ਬੋਝ ਥੱਲੇ ਮਰੇ ਪਏ ਆ, ਤੇ ਅੱਜ ਵੇਖ ਲਓ ਹੋਰ ਮਾਰ ਪੈ ਰਹੀ ਆ ਤੇ ਬੁਰੇ ਹਾਲਾਤ ਆ ਬਾਈ, ਜ਼ਰੂਰ ਸਪੋਰਟ ਕਰਿਆ ਕਰੋ।